ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ Singh Sahib Giani Harpreet Singh ਆਪਣੀ Brisbane ਫੇਰੀ ਦੌਰਾਨ ਗੁਰਦੁਆਰਾ ਸਾਹਿਬ Brisbane Logan road ਵਿਖੇ ਨਤਮਸਤਕ ਹੋਏ ਹਨ, ਜਿੱਥੇ ਉਹਨਾਂ ਨੇ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ। ਸਿੰਘ ਸਾਹਿਬ ਵੱਲੋਂ ਘੱਲੂਘਾਰਾ 1984 ਦੇ ਸ਼ਹੀਦਾਂ ਨੂੰ ਸਮਰਪਿਤ ਪ੍ਰਦਰਸ਼ਨੀ ਵਿੱਚ ਹਾਜ਼ਰੀ ਵੀ ਭਰੀ ਗਈ। ਇਸ ਪ੍ਰਦਰਸ਼ਨੀ ਸੰਬੰਧੀ ਆਪਣੇ ਵਿਚਾਰ ਵੀ ਸੰਗਤਾਂ ਨਾਲ ਸਾਂਝੇ ਕੀਤੇ। ਗੁਰਦੁਆਰਾ ਸਾਹਿਬ Brisbane ਵਿਖੇ ਚੱਲ ਰਹੀ ਇਹ ਪ੍ਰਦਰਸ਼ਨੀ ਦਾ ਸਮਾਂ ਸੰਗਤ ਦੀ ਬੇਨਤੀ ਤੇ ਹੁਣ ਵਧਾ ਕੇ 23 ਜੂਨ ਤੱਕ ਕੀਤਾ ਗਿਆ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Brisbane ਵਿਖੇ ਕੁਈਨਜ਼ਲੈਂਡ ਸਿੱਖ ਸਾਡੀ ਜਿਹੜੀ ਆਰਗੇਨਾਈਜੇਸ਼ਨ ਤੇ ਜਥੇਬੰਦੀ ਹੈ, ਉਹਦੇ ਵੱਲੋਂ ਇੱਥੋਂ ਦੇ ਬੱਚਿਆਂ ਨੂੰ 84 ਦੇ ਘੱਲੂਘਾਰੇ ਦੀ ਯਾਦ ਤੋਂ ਜਾਣੂ ਕਰਵਾਉਣ ਵਾਸਤੇ, ਜੋ ਦੁਖਾਂਤ ਵਾਪਰਿਆ 84 ਦੇ ਵਿੱਚ, 84 ਦੇ ਵਿੱਚ, ਉਸ ਦੁਖਾਂਤ ਤੋਂ ਜਾਣੂ ਕਰਵਾਉਣ ਵਾਸਤੇ ਪ੍ਰਦਰਸ਼ਨੀ ਜਿਹੜੀ ਹੈ ਉਹ ਲਗਾਈ ਗਈ ਹੈ Brisbane ਦੇ ਗੁਰਦੁਆਰਾ ਸਾਹਿਬ ਵਿਖੇ। ਬੱਚੇ ਜਿਹੜੇ ਨੇ ਬਹੁਤ ਇਸ ਪ੍ਰਦਰਸ਼ਨੀ ਨੂੰ ਦੇਖਣ ਦੇ ਲਈ ਉਤਸ਼ਾਹਤ ਨੇ ਔਰ ਇਸ ਪ੍ਰਦਰਸ਼ਨੀ ਦੇ ਲਈ ਬੱਚੇ ਜਿਹੜੇ ਆ ਉਹ ਜਾਣ ਰਹੇ ਨੇ ਕਿ ਆਖਰ 84 ਦੇ ਵਿੱਚ ਜਿਹੜਾ ਘੱਲੂਘਾਰਾ ਹੋਇਆ, ਜਿਹੜਾ ਅਸੀਂ ਆਪਣੇ ਜਿਸਮਾਂ ਦੇ ਉੱਤੇ, ਪਿੰਡਿਆਂ ਦੇ ਉੱਤੇ ਬੜੀ ਬੇਦਰਦੀ ਨਾਲ ਹੰਢਾਇਆ, ਐਕਚੁਅਲੀ ਹੋਇਆ ਕੀ ਸੀ, ਵਾਸਤਵਿਕ ਦੇ ਵਿੱਚ ਹੋਇਆ ਕੀ ਸੀ। ਤੇ ਇਤਿਹਾਸ ਨੂੰ ਸਾਂਭਣਾ ਅੱਜ ਸਮੇਂ ਦੀ ਵਕਤ ਲੋੜ ਹੈ ਔਰ ਇਤਿਹਾਸ ਨੂੰ ਪੀੜ੍ਹੀ ਦਰ ਪੀੜ੍ਹੀ ਆਪਣੀਆਂ ਨਸਲਾਂ ਤੱਕ ਪਹੁੰਚਾਉਣਾ ਇਹ ਸਾਡੀ ਜ਼ਿੰਮੇਵਾਰੀ ਹੈ ਔਰ ਸਾਡੀਆਂ ਜਥੇਬੰਦੀਆਂ ਬਾਖੂਬੀ ਇਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਾ ਰਹੀਆਂ ਨੇ। ਇਹਦੇ ਤੇ ਵੱਧ ਤੋਂ ਵੱਧ ਪ੍ਰਦਰਸ਼ਨੀਆਂ ਤੇ ਡਾਕੂਮੈਂਟਰੀਆਂ ਜਿਹੜੀਆਂ ਨੇ ਉਹ ਦੁਨੀਆ ਭਰ ਦੇ ਸਿੱਖਾਂ ਵੱਲੋਂ ਬਣਾਈਆਂ ਜਾਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਜਿਹੜਾ ਇਸ ਦਾ ਗਿਆਨ ਰਹੇ ਕਿ ਆਜ਼ਾਦ ਭਾਰਤ ਦੇ ਵਿੱਚ ਸਾਡੇ ਨਾਲ ਕੀ ਦੁਖਾਂਤ ਵਾਪਰਿਆ ਸੀ ਔਰ ਹਮੇਸ਼ਾ ਅਸੀਂ ਚੇਤੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।